ਵਾਹਿਗੁਰੂ ਜੀ, ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਆਲ ਨੋਟੀਫਿਕੇਸ਼ਨ ਨੂੰ ਜ਼ਰੂਰ ਔਨ ਕਰੋ, ਤਾਂ ਹੀ ਤੁਹਾਡੇ ਤੱਕ ਵੀਡੀਓ ਸਭ ਤੋਂ ਪਹਿਲਾਂ ਪਹੁੰਚੇਗੀ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ।
ਧੰਨ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਦੀਆਂ ਸੱਚਿਤਰ ਜੀਵਨ ਸਾਖੀਆਂ। ਸਾਖੀ ਸੱਤਵੀਂ ਮਾਤਾ ਕੌਲਾਂ। ਬੀਬੀ ਕੌਲਾਂ ਲਾਹੌਰ ਦੇ ਇੱਕ ਰੁਸਤਮ ਖਾਂ ਨਾਮੀ ਕਾਜ਼ੀ ਦੀ ਲੜਕੀ ਸੀ। ਉਹ ਚਤਰ ਅਤੇ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ। ਜਦ ਉਸ ਮੁੱਢਲੀ ਵਿੱਦਿਆ ਪੜ੍ਹ ਲਈ ਤਾਂ ਉਚੇਰੀ ਵਿੱਦਿਆ ਵਾਸਤੇ ਕਾਜ਼ੀ ਨੇ ਉਸ ਨੂੰ ਸਾਈਂ ਮੀਆਂ ਮੀਰ ਪਾਸ ਭੇਜ ਦਿੱਤਾ। ਸਾਈਂ ਮੀਆਂ ਮੀਰ ਦਾ ਗੁਰੂ ਘਰ ਨਾਲ ਬਹੁਤ ਪਿਆਰ ਸੀ। ਉਹ ਆਮ ਤੌਰ ਤੇ ਅੰਮ੍ਰਿਤਸਰ ਆਇਆ ਕਰਦੇ ਸਨ ਅਤੇ ਗੁਰੂ ਅਰਜਨ ਦੇਵ ਜੀ ਅਤੇ ਬਾਅਦ ਵਿੱਚ ਗੁਰੂ ਹਰਿਗੋਬਿੰਦ ਸਾਹਿਬ ਨਾਲ ਰੂਹਾਨੀਅਤ ਤੇ ਵਿਚਾਰ ਵਟਾਂਦਰਾ ਕਰਦੇ ਰਹਿੰਦੇ ਸਨ। ਗੁਰੂ ਜੀ ਵੀ ਜਦ ਲਾਹੌਰ ਜਾਂਦੇ ਸਨ ਤਾਂ ਸਾਈਂ ਮੀਆਂ ਮੀਰ ਦੇ ਡੇਰੇ ਜ਼ਰੂਰ ਜਾਂਦੇ ਸਨ। ਉਹ ਗੁਰੂ ਨਾਨਕ ਦੀ ਬਾਣੀ ਪੜ੍ਹ ਕੇ ਆਤਮਕ ਆਨੰਦ ਵੀ ਲੈਂਦੇ ਸਨ। ਇਸ ਤਰ੍ਹਾਂ ਉਹਨਾਂ ਨੂੰ ਗੁਰੂ ਸਾਹਿਬ ਦੀ ਕਾਫੀ ਬਾਣੀ ਜ਼ਬਾਨੀ ਯਾਦ ਹੋ ਗਈ। ਜਦ ਬੀਬੀ ਕੌਲਾਂ ਉਹਨਾਂ ਪਾਸ ਪੜ੍ਹਨ ਆਉਂਦੀ ਤਾਂ ਸਾਈਂ ਮੀਆਂ ਮੀਰ ਉਹਨਾਂ ਨੂੰ ਗੁਰੂ ਨਾਨਕ ਦੀ ਬਾਣੀ ਬਾਰੇ ਵੀ ਜਾਣਕਾਰੀ ਦਿੰਦੇ। ਬੀਬੀ ਕੌਲਾਂ ਵੀ ਜਦ ਗੁਰੂਆਂ ਦੀ ਬਾਣੀ ਪੜ੍ਹਦੀ ਤਾਂ ਉਸ ਨੂੰ ਬੜਾ ਆਨੰਦ ਆਉਂਦਾ। ਬਾਣੀ ਨਾਲ ਪ੍ਰੇਮ ਸਦਕਾ ਉਸ ਨੇ ਕਾਫੀ ਬਾਣੀ ਜ਼ਬਾਨੀ ਯਾਦ ਕਰ ਲਈ। ਕਈ ਵਾਰ ਉਹ ਇਹ ਬਾਣੀ ਘਰ ਵੀ ਪੜ੍ਹਦੀ ਅਤੇ ਆਪਣੀ ਮਾਂ ਨੂੰ ਵੀ ਸੁਣਾਉਂਦੀ। ਇੱਕ ਦਿਨ ਗੁਰੂ ਨਾਨਕ ਦੀ ਬਾਣੀ ਦੇ ਬੋਲ ਕਾਜ਼ੀ ਦੇ ਕੰਨਾਂ ਵਿੱਚ ਵੀ ਪਏ। ਕਾਜ਼ੀ ਤਾਂ ਇੱਕ ਕੱਟੜ ਮੁਸਲਮਾਨ ਸੀ। ਸਿੱਖ ਗੁਰੂਆਂ ਨੂੰ ਉਹ ਕਾਫਰ ਹੀ ਸਮਝਦਾ ਸੀ। ਇਸ ਲਈ ਉਸ ਆਪਣੀ ਲੜਕੀ ਨੂੰ ਰੋਕਿਆ ਕਿ ਉਹ ਬਾਣੀ ਨਾ ਪੜ੍ਹੇ। ਬੀਬੀ ਕੌਲਾਂ ਹੁਣ ਲੁਕ ਛਿਪ ਕੇ ਜਾਂ ਕਾਜ਼ੀ ਦੀ ਗੈਰ ਹਾਜ਼ਰੀ ਵਿੱਚ ਬਾਣੀ ਪੜ੍ਹ ਲੈਂਦੀ। ਸਾਈਂ ਮੀਆਂ ਮੀਰ ਨੂੰ ਉਹ ਕਈ ਵਾਰ ਬੇਨਤੀ ਕਰਦੀ ਕਿ ਉਹ ਗੁਰੂ ਜੀ ਦੇ ਦਰਸ਼ਨ ਕਰਨਾ ਚਾਹੁੰਦੀ ਹੈ। ਇੱਕ ਵਾਰ ਜਦ ਗੁਰੂ ਜੀ ਸਾਈਂ ਮੀਆਂ ਮੀਰ ਨੂੰ ਮਿਲਣ ਗਏ ਤਾਂ ਬੀਬੀ ਕੌਲਾਂ ਨੂੰ ਗੁਰੂ ਜੀ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋ ਗਿਆ। ਗੁਰੂ ਜੀ ਦੇ ਦਰਸ਼ਨ ਕਰਕੇ ਉਹ ਧੰਨ ਹੋ ਗਈ ਅਤੇ ਉਸ ਦੇ ਮਨ ਵਿੱਚ ਗੁਰੂ ਦੀ ਸਿੱਖ ਬਣਨ ਦੀ ਰੀਝ ਪ੍ਰਬਲ ਹੋ ਗਈ। ਇੱਕ ਦਿਨ ਆਪਣੇ ਮਨ ਦੀ ਮੌਜ ਵਿੱਚ ਉਹ ਭੁੱਲ ਹੀ ਗਈ ਕਿ ਕਾਜ਼ੀ ਰੁਸਤਮ ਖਾਂ ਘਰ ਵਿੱਚ ਹੀ ਸੀ। ਉਹ ਗੁਰੂ ਦੇ ਰੰਗ ਵਿੱਚ ਇੰਨੀ ਰੰਗੀ ਗਈ ਸੀ ਕਿ ਉਹ ਉੱਚੀ ਉੱਚੀ ਬਾਣੀ ਬੜੀ ਸੁਰੀਲੀ ਆਵਾਜ਼ ਵਿੱਚ ਗਾਉਣ ਲੱਗ ਗਈ।
ਜਦ ਉਸ ਦੇ ਬਾਣੀ ਪੜ੍ਹਨ ਦੀ ਆਵਾਜ਼ ਕਾਜ਼ੀ ਦੇ ਕੰਨਾਂ ਤੱਕ ਪਹੁੰਚੀ ਤਾਂ ਕਾਜ਼ੀ ਇਹ ਸੁਣ ਕੇ ਅੱਗ ਦਾ ਗੋਲਾ ਬਣ ਗਿਆ। ਉਸ ਇੱਕ ਸੋਟੀ ਲਈ ਤੇ ਆਪਣੀ ਲੜਕੀ ਨੂੰ ਮਾਰਨ ਲੱਗ ਪਿਆ। ਆਖਰ ਮਿੰਨਤ ਤਰਲਾ ਕਰਕੇ ਬੀਬੀ ਕੌਲਾਂ ਦੀ ਮਾਂ ਨੇ ਛਡਵਾਇਆ। ਪਰ ਰੱਬ ਦੇ ਪਿਆਰਿਆਂ ਨੂੰ ਅਜਿਹੀਆਂ ਮਾਰਾਂ ਕੁੱਟਾਂ ਦਾ ਕੀ ਅਸਰ ਹੁੰਦਾ ਹੈ। ਉਹ ਹੁਣ ਹਰ ਵੇਲੇ ਗੁਰਬਾਣੀ ਹੀ ਪੜ੍ਹਿਆ ਕਰਦੀ ਸੀ। ਜਦ ਕਾਜ਼ੀ ਨੇ ਵੇਖਿਆ ਕਿ ਕੁੱਟ ਮਾਰ ਨਾਲ ਵੀ ਗੱਲ ਨਹੀਂ ਬਣਦੀ ਤਾਂ ਉਸ ਬਾਕੀ ਕਾਜ਼ੀਆਂ ਨਾਲ ਵਿਚਾਰ ਕਰਕੇ ਆਪਣੀ ਧੀ ਕੌਲਾਂ ਨੂੰ ਮੌਤ ਦੀ ਸਜ਼ਾ ਦੇਣ ਦਾ ਫਤਵਾ ਲੈ ਲਿਆ। ਇਸ ਗੱਲ ਦਾ ਜਦ ਬੀਬੀ ਕੌਲਾਂ ਦੀ ਮਾਂ ਨੂੰ ਪਤਾ ਲੱਗਾ ਤਾਂ ਉਹ ਲੜਕੀ ਨੂੰ ਸਾਈਂ ਮੀਆਂ ਮੀਰ ਦੇ ਡੇਰੇ ਛੱਡ ਆਈ ਅਤੇ ਉਹਨਾਂ ਨੂੰ ਸਾਰੀ ਗੱਲ ਦੱਸ ਆਈ। ਸਾਈਂ ਮੀਆਂ ਮੀਰ ਜਾਣਦੇ ਸਨ ਕਿ ਨਵਾਬ ਵਜ਼ੀਰ ਖਾਂ ਅਤੇ ਬਾਦਸ਼ਾਹ ਜਹਾਂਗੀਰ ਗੁਰੂ ਹਰਿਗੋਬਿੰਦ ਸਾਹਿਬ ਦੇ ਮਿੱਤਰ ਸਨ। ਇਸ ਲਈ ਉਹਨਾਂ ਇਹ ਵਿਚਾਰ ਬਣਾਇਆ ਕਿ ਬੀਬੀ ਕੌਲਾਂ ਨੂੰ ਅੰਮ੍ਰਿਤਸਰ ਭੇਜ ਦਿੱਤਾ ਜਾਵੇ। ਸਾਈਂ ਮੀਆਂ ਮੀਰ ਨੇ ਉਸੇ ਵੇਲੇ ਸ਼ਾਹ ਅਬਦੁਲ ਯਾਰ ਨੂੰ ਬੁਲਾਇਆ ਅਤੇ ਉਸ ਰਾਹੀਂ ਬੀਬੀ ਕੌਲਾਂ ਨੂੰ ਅੰਮ੍ਰਿਤਸਰ ਭੇਜ ਦਿੱਤਾ। ਗੁਰੂ ਹਰਿਗੋਬਿੰਦ ਸਾਹਿਬ ਨੇ ਉਸ ਵਾਸਤੇ ਇੱਕ ਵੱਖਰੇ ਮਕਾਨ ਦਾ ਇੰਤਜ਼ਾਮ ਕਰ ਦਿੱਤਾ। ਉੱਥੇ ਬੀਬੀ ਕੌਲਾਂ ਹਰ ਸਮੇਂ ਬਾਣੀ ਪੜ੍ਹਦੀ ਅਤੇ ਪ੍ਰਭੂ ਦੇ ਨਾਮ ਦਾ ਜਾਪ ਕਰਦੀ ਰਹਿੰਦੀ। ਇੱਕ ਦਿਨ ਬੀਬੀ ਕੌਲਾਂ ਨੂੰ ਗੁਰੂ ਜੀ ਦੇ ਮਹਿਲਾਂ ਵਿੱਚ ਜਾਣ ਦਾ ਸੁਭਾਗ ਪ੍ਰਾਪਤ ਹੋ ਗਿਆ। ਉੱਥੇ ਜਾ ਕੇ ਉਹ ਗੁਰੂ ਜੀ ਦੇ ਪਿਆਰੇ ਪਿਆਰੇ ਬੱਚਿਆਂ ਨੂੰ ਵੇਖ ਕੇ ਬਹੁਤ ਪ੍ਰਸੰਨ ਹੋਈ। ਉਹ ਸਾਰਾ ਦਿਨ ਉਹਨਾਂ ਨਾਲ ਖੇਡਦੀ ਰਹੀ, ਪਰ ਜਦ ਘਰ ਵਾਪਸ ਆਈ ਤਾਂ ਉਦਾਸ ਹੋ ਗਈ। ਉਹ ਸੋਚਣ ਲੱਗੀ, ਜੇ ਉਸਨੇ ਵੀ ਗੁਰੂ ਜੀ ਨਾਲ ਵਿਆਹ ਕਰਾਇਆ ਹੁੰਦਾ ਤਾਂ ਉਸ ਦਾ ਵੀ ਇੱਕ ਪੁੱਤਰ ਹੁੰਦਾ। ਇੱਕ ਦਿਨ ਜਦ ਗੁਰੂ ਜੀ ਬੀਬੀ ਕੌਲਾਂ ਨੂੰ ਮਿਲਣ ਗਏ ਤਾਂ ਚੜ੍ਹਦੀ ਕਲਾ ਦੀ ਥਾਂ ਉਸ ਨੂੰ ਉਦਾਸ ਵੇਖ ਕੇ ਬਹੁਤ ਹੈਰਾਨ ਹੋਏ। ਜਦ ਉਹਨਾਂ ਇਸ ਦਾ ਕਾਰਨ ਪੁੱਛਿਆ ਤਾਂ ਬੀਬੀ ਕੌਲਾਂ ਨੇ ਆਪਣੀ ਖਾਹਿਸ਼ ਦੱਸ ਦਿੱਤੀ। ਗੁਰੂ ਜੀ ਨੇ ਕਿਹਾ, ਇਹ ਧੀਆਂ ਪੁੱਤਰ ਤਾਂ ਜੰਮਦੇ ਮਰਦੇ ਰਹਿੰਦੇ ਹਨ, ਅਸੀਂ ਤੈਨੂੰ ਅਜਿਹਾ ਪੁੱਤਰ ਦੇਵਾਂਗੇ ਜਿਹੜਾ ਸਦਾ ਹੀ ਰਹੇਗਾ। ਉਹਨਾਂ ਉਸ ਨੂੰ ਦੱਸਿਆ ਕਿ ਉਹ ਉਸ ਦੇ ਨਾਂ ਉੱਤੇ ਇੱਕ ਸਰੋਵਰ ਬਣਾਉਣਗੇ ਜਿਸ ਦਾ ਨਾਂ ਕੌਲਸਰ ਹੋਵੇਗਾ। ਗੁਰੂ ਦੇ ਸਿੱਖ ਕੌਲਸਰ ਵਿੱਚ ਇਸ਼ਨਾਨ ਕਰਕੇ ਫਿਰ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰਿਆ ਕਰਨਗੇ।
ਮਾਤਾ ਕੌਲਾਂ ਇਹ ਗੱਲ ਸੁਣ ਕੇ ਪ੍ਰਸੰਨ ਹੋ ਗਈ। ਹੁਣ ਮਾਤਾ ਉੱਥੇ ਹੀ ਬਾਣੀ ਪੜ੍ਹਦੇ ਤੇ ਸੇਵਾ ਕਰਦੇ ਰਹਿੰਦੇ। ਹੋਈ ਭੁੱਲ ਚੁੱਕ ਮਾਫ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਲਈ ਸਾਡੇ ਇਸ ਪੇਜ ਨੂੰ ਲਾਈਕ ਸ਼ੇਅਰ ਕਰੋ ਜੀ ਅਤੇ YouTube channel ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ। ਮਿਲਦੇ ਆ ਤੁਹਾਨੂੰ ਸਾਖੀ ਦੇ ਅਗਲੇ ਭਾਗ ਦੇ ਨਾਲ।